ਯਹੋ ਕਲਰ ਹੋਣਾ ਚਾਹੀਦਾ ਹੈ ਕੈਮਰਾ ਲੱਗਾ ਹੋਣਾ ਚਾਹੀਦਾ ਫਸਟ ਡਿਕੇਟ ਫੀਮੇਲ ਟੈਂਡੈਂਟ ਮੇਲ ਟੈਂਡੈਂਟ ਫਾਇਰ ਫਾਈਟਿੰਗ ਹੋਣਾ ਚਾਹੀਦਾ ਸੈਕੰਡਲੀ ਇਹਦੇ ਵਿੱਚ ਸਪੀਡ ਗਵਰਨਰ ਹੋਣਾ ਚਾਹੀਦਾ ਰੀਐਕਸ ਨੀਕੇ ਹੋਣਾ ਚਾਹੀਦੀ ਆ ਜਿਹੜਾ ਸਟੈਪ ਇੱਕ ਥੱਲੇ ਹੋਣਾ ਚਾਹੀਦਾ ਜਿਹੜੀ ਪਹਿਲੀ ਸੀਟ ਆ ਉਹ ਪੁੱਠੀ ਹੋਣੀ ਚਾਹੀਦੀ ਆ ਕੰਡੀਸ਼ਨ ਤੇ ਬਹੁਤ ਜ਼ਿਆਦਾ ਨਹੀਂ ਸਰ ਪਰ ਮੈਂ ਇਨੀ ਗੱਲ ਕਹਿਣਾ ਕਿ ਜਿਸ ਤਰ੍ਹਾਂ ਇਹ ਜਿਹੜੀਆਂ ਬੱਸਾਂ ਨੇ ਇਹ ਇਨੀਆਂ ਕੰਡੀਸ਼ਨਾਂ ਪੂਰੀਆਂ ਨਹੀਂ ਕਰਦੇ ਇਸ ਕਰਕੇ ਅੰਦਰ ਹੈਵੀ ਚਲਾਨ ਕੀਤੇ ਜਾ ਰਹੇ ਆ ਸਰ ਅੱਜ ਆਪਾਂ ਕੁਮਾਨ ਆਏ ਆ ਇੱਥੋਂ ਦੀਆਂ ਬੱਸਾਂ ਦੀ ਕੰਡੀਸ਼ਨ ਮਰ ਕੀ ਪਹਿਲਾਂ ਤੇ ਮੈਂ ਸੁਰਿੰਦਰ ਸਰ ਜਿਹੜੇ ਟ੍ਰੈਫਿਕ ਇੰਚਾਰਜ ਨੇ ਇਹਨਾਂ ਦਾ ਬਹੁਤ ਥੈਂਕਸ ਕਰਨਾ ਸਰ ਇਹਨਾਂ ਨੇ ਸਾਨੂੰ ਡੀਪ ਏਰੀਆ ਵਿੱਚ ਲਿਆਂਦਾ ਉਹਦੇ ਨਾਲ ਸਰ ਇਹ ਇੱਕ ਗੱਲੋਂ ਤੋਂ ਬਹੁਤ ਵਧੀਆ ਕਿ ਇਹਨਾਂ ਲੋਕਾਂ ਨੂੰ ਪਤਾ ਲੱਗ ਗਿਆ ਕਿ ਇਨੇ ਹੈ ਵੀ ਚਲਾਣ ਵੀ ਹੁੰਦੇ ਆ ਸੈਕੰਡਲੀ ਸਰ ਸਰ ਸੈਕੰਡਲੀ ਇਹਨਾਂ ਵੱਲੋਂ ਆਪਾਂ ਸਕੂਲ ਪ੍ਰਸ਼ਾਸਨ ਨਾਲ ਵੀ ਗੱਲ ਕੀਤੀ ਆ ਸਕੂਲ ਪ੍ਰਸ਼ਾਸਨ ਨੇ ਹੀ ਗੱਲ ਕਹੀ ਆ ਕਿ ਆਪਾਂ 15 ਦਿਨ ਦੇ ਵਿੱਚ ਉਹ ਚ ਬੱਸਾਂ ਚੇਂਜ ਕਰ ਲਾਂਗੇ ਜੇ ਚੇਂਜ ਨਹੀਂ ਕਰਾਂਗੇ ਤੇ ਇਹ ਬੱਸਾਂ ਬੰਦ ਕਰ ਦਿੱਤੀਆਂ ਜੀ ਬਾਈ ਚਲਾਣ ਕੀਤੀ ਆ ਜੀ ਅੱਜ ਆਪਾਂ ਪਰ ਅਸਰ ਤਾਂ ਕਾਫੀ ਹੋਏਗਾ ਸਰ ਸਰ ਤੁਸੀਂ ਦੇਖੋ ਆਪਾਂ ਤਾਂ ਕੰਟੀਨਿਊ ਕੰਮ ਕਰ ਰਹੇ ਆ ਸਰ ਜਿਹੜੇ ਏਰੀਆ ਵਿੱਚ ਜਿਸ ਤਰ੍ਹਾਂ ਫਤਿਹਗੜ ਚੂੜੀਆਂ ਹੋ ਗਿਆ ਜੀ ਡੇਰ ਬਾਬਾ ਨਾਨਕ ਹੋ ਗਿਆ ਗੁਦਾਸਪੁਰ ਲੋਕਲ ਦਿਨਾਨਗਰ ਸਰ ਉਧਰ ਤੇ ਬਹੁਤ ਜ਼ਿਆਦਾ ਕੰਡੀਸ਼ਨਸ ਵਧੀਆਂ ਨੇ ਸਰ ਇਹ ਏਰੀਆ ਰਹਿ ਗਿਆ ਸੀ ਐਸ ਏਰੀਆ ਤੇ ਹੁਣ ਕੰਟੀਨਿਊ ਰਾਵਾਂਗੇ ਸਰ ਤੇ ਅੰਦਰ ਵੀ ਚੇਂਜ ਹੋ ਜਾਏਗਾ ਸਰ ਕਲੇ ਜਿਹੜੇ ਸ਼ਰਤਾਂ ਨਹੀਂ ਪੂਰੀਆਂ ਕਰਦੇ ਉਹਨਾਂ ਦੇ ਚਲਾਨ ਕੀਤੇ ਆ ਜੀ ਗਾਂ ਇਹਨਾਂ ਨੂੰ ਹਦਾਇਤੀ ਕੋਈ ਸਕੂਲ ਦੇ ਪ੍ਰਿੰਸੀਪਲ ਤੇ ਸਟਾਫ ਦੇ ਜਿਹੜੇ ਹੈਗੇ ਨੇ ਚੇਅਰਮੈਨ ਸਾਹਿਬ ਉਹਨਾਂ ਨੇ ਟਾਈਮ ਮੰਗਿਆ ਵੀ ਅੰਦਾਜ਼ 10-15 ਦਿਨ ਦਾ ਟਾਈਮ ਦੋ ਇਹ ਵੀ ਕਲੇ ਚੇਂਜ ਕਰ ਲੈਣੇ ਆ ਵੀ ਕਲ ਬਹੁਤ ਮਾਰੇ ਨੇ ਤੇ ਬੰਦ ਇਹਨਾਂ ਨੂੰ ਇਸ ਕਰਕੇ ਨਹੀਂ ਮੌਕੇ ਤੇ ਕੀਤਾ ਜਾ ਰਿਹਾ ਵੀ ਫਿਰ ਬੱਚਿਆਂ ਲਈ ਬਹੁਤ ਵੱਡੀ ਪ੍ਰੋਬਲਮ ਆਏਗੀ ਤੇ ਡਰਾਈਵਰ ਨੂੰ ਹਦਾਇਤ ਕੀਤੀ ਗਈ ਆ ਵੀ ਆਪਣੀ ਲਿਮਟ ਦੀ ਸਪੀਡ ਨਾਲ ਤੇ ਆਪਣੇ ਕਨੈਕਟਰ ਲੇਡੀਜ਼ ਨਾਲ ਜੇ ਕੋਈ ਲੇਡੀ ਮੱਚੇ ਨੇ ਤੇ ਇਹੋ ਇਹਨਾਂ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ ਰਿਸਕ ਹੈ ਸਾਰਾ ਰਿਸਕ ਹੀ ਆ ਜੀ ਸਾਰਾ ਰਿਸਕ ਹੀ ਆ ਵੇਖੋ ਜੇ ਜਦੀ ਪੂਰੀਆਂ ਨਹੀਂ ਕਰਦੇ ਸ਼ਰਤਾਂ ਕੋਈ ਵੀ ਜੀ